ਜਿੰਦਗੀ ਨੂੰ ਜੀ ਕੇ ਆਪਣਾ ਵਾਅ ਖੜ ਜਿੰਦਾ ਹੈ ਆਪ ਚਾਰ ਬੱਤੀਪੁਰ ਹੈ ਇੱਕ ਜੀਪ ਹੋਰ ਹੈ ਮਾਨਯੋਗ ਸੀਐਮ ਸਾਹਿਬ ਤੋਂ ਵੀ ਸਾਬ ਦੀ ਰਾਤਾ ਮੁਕਾਬਲੇ ਮਾੜੇ ਅਨਸਰਾਂ ਖਿਲਾਫ ਇੱਕ ਸਪੈਸ਼ਲ ਜਿਹੜੀ ਅਪਾਇੰਟ ਮੁਹਿੰਮ ਚਲਾਈ ਹੋਈ ਹੈ ਉਹਦੇ ਉਸ ਵਿੱਚ ਇੱਕ ਵੱਡੀ ਕਾਮਯਾਬੀ ਸੀਐਸਟਾ ਨੂੰ ਮਿਲੀ ਹੈ ਇਹਦੇ ਵਿੱਚ ਐਸਪੀ ਸਾਹਿਬ ਦੀ ਅਤੇ ਡੀਐਸਪੀ ਜੀ ਸਾਹਿਬ ਦੀ ਰਿਟ੍ਰੈਕਟਰ ਦੇ ਅੰਡਰ ਜਿਹੜਾ ਹੈਗਾ ਆਪਣੇ ਇਜਾਜ਼ਤ ਸੀਗੇ ਵੱਲੋਂ ਦੋ ਲੋਕ ਅਰੈਸਟ ਕੀਤੇ ਗਏ ਨੇ ਜਿਹੜੇ ਕਿ ਜੋਨ ਬੁੱਟਰ ਗਰੁੱਪ ਦੇ ਮੈਂਬਰ ਹਨ ਅਤੇ ਇਹਨਾਂ ਦੇ ਕੋਲ 6 ਪਿਸਟੌਲ ਜਿਨ੍ਹਾਂ ਵਿੱਚੋਂ 4 ਬਤੀਪੁਰ ਦੇ ਪਿਸਟੌਲ ਹੈਗੇ ਨੇ ਤੇ ਦੋ ਜੋ ਜਿਹਨੂੰ ਦੇਸੀ ਕੱਟੇ ਨੇ ਉਹ ਬਰਾਮਦ ਹੋਏ ਨੇ ਕੋਈ ਇਤੋਂ ਨਾ ਅੱਠ ਗੋਲੀਆਂ ਇਹਨਾਂ ਕੋਲ ਹੁਣ ਤੱਕ ਬਰਾਮਦ ਹੋ ਜਾਣੇ ਇਹਨਾਂ ਦੋਨਾਂ ਦੋਨਾਂ ਦੇ ਉੱਪਰ ਕ੍ਰਿਮਨਲ ਹਿਸਟਰੀ ਹੈਗੀ ਹੈ ਇੱਕ ਦੇ ਉੱਪਰ ਤਿੰਨ ਮੁਕਦਮੇ ਦਰਜ ਨੇ ਤੇ ਦੂਸਰੇ ਦੇ ਉੱਪਰ ਚਾਰ ਮੁਕਦਮੇ ਦਰਜ ਨੇ ਕਿ ਤਵੀਰਵਾ ਆਪ ਜੀ ਨੂੰ ਪਤਾ ਗਿਆ ਹੈ ਪਰ ਜੌਨ ਜੌਨ ਬੋਟਰਾਂ ਵਿੱਚ ਮੰਨਲੇ ਜੌਨ ਦਿੱਤਨ ਵੀ ਇਹਦੇ ਵਿੱਚ ਅਕੂਜ਼ ਰੱਖਿਆ ਗਿਆ ਹੈ ਜਿਵੇਂ ਆਲਰੇਡੀ ਜੇਲ੍ਹ ਦੇ ਵਿੱਚ ਹੈ ਉਹਨੂੰ ਪ੍ਰੋਡਕਸ਼ਨ ਰਿਪੋਰਟ ਲੈ ਕੇ ਸਾਨੂੰ ਉਮੀਦ ਹੈ ਵੀ ਇਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ ਤੁਹਾਨੂੰ ਕਿੱਥੋਂ ਬੜੇ ਦੀ ਇਹ ਇਹ ਲੋਕਲ ਹੀ ਇਨਫੋਰਮੇਸ਼ਨ ਆਈ ਸੀ ਜੁਗਾ ਚੌਂਕ ਦੇ ਲੱਗਦੇ ਹੋਏ ਉੱਥੇ ਬੈਠੇ ਹੋਏ ਨੇ ਆਪਣੇ ਆਪਣੀ I20 ਦੇ ਡੀ ਦੇ ਵਿੱਚ ਤੇ ਉਸੇ ਟਾਈਮ ਦੇ ਉੱਪਰ ਜਾ ਕੇ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਆਰਾਊਂਡ ਅਪ ਕਰਤੀ ਇਹਨਾਂ ਦੇ ਕੋਲ ਵਾਹ ਵਾਹ ਕਿੱਥੇ ਵਾਧਾ ਕਰਨੀ ਸੀ ਜਿਹੜਾ ਇਹਨਾਂ ਅਸਲਾ ਇਹਨਾਂ ਤੋਂ ਬਰਾਮਦ ਹੋਇਆ ਸਾਡੀ ਹਜੇ ਤੱਕ ਕਿਸੇ ਨੂੰ ਅੱਜ ਤਾਂ ਇਹ ਮੂਹਨ ਪੇਸ਼ ਕਰਾਂਗੇ ਪੀਚ ਮੰਗੇ ਸਾਨੂੰ ਉਮੀਦ ਹੈ ਕਿ ਉਹਦੇ ਵਿੱਚ ਬਹੁਤ ਹੀ ਕਾਫੀ ਖੁਲਾਸੇ ਹੋਣਗੇ ਤੇ ਹੋਰ ਹਥਿਆਰ ਮਿਲਣ ਦੀ ਵੀ ਸਾਡੀ ਪੂਰੀ ਸਰ ਜான் ਮੋਟਰ ਨੂੰ ਇੱਕ ਦਿਨ ਪਹਿਲਾਂ ਪੇਸ਼ ਕੀਤਾ ਗਿਆ ਸੀ ਜਦ ਅਦਾਲਤ ਵਿੱਚ ਉਹ ਤੋਂ ਅਨੇਕਾਂ ਨੇ ਫੜੇ ਜਾਂਦੇ ਕਰਦੇ ਜਿਹੜੀ ਐਸਾ ਬੰਦਾ ਵੀ ਕੋਰਟ ਦੇ ਵਿੱਚ ਹੀ ਜਿਹੜੀ ਉਹਦੇ ਕੋਲ ਆਏ ਹੋਣ ਇਹਦੇ ਬੱਤੀ ਜੌਨ ਮੋਟਰ ਇਹ ਦੇਖੋ ਇਹ ਤਾਂ ਇਹ ਤਾਂ ਹੁਣ ਤਾਂ ਪੀਚ ਦਾ ਮਸਲਾ ਹੈ ਜਿੱਦਕਿ ਕੋਈ ਹੁਣ ਜਿਹੜੋ ਸੇਮ ਰਿਮਾਂਡ ਲੈ ਕੇ ਤਪੀਸ਼ ਕਰਨੇ ਤੋਂ ਉਦੋਂ ਦੀ ਜਦੋਂ ਆਸਮਿਲਟੀ ਆਈਗੀ ਵੀ ਇੱਕ ਐਗਜ਼ੈਕਟ ਪਰਪਸ ਦੀ ਸੀ ਨਾ ਜਿਹੜੇ ਇਕੱਠੇ ਕਰਦੇ ਸਰੋਨੀ ਤਸ਼ਕੇ ਦੇ ਮਾਮਲੇ ਨਹੀਂ ਹੁੰਦਾ ਗਿਆ ਸੀ ਜੀ ਆਫੀ ਹੈਂਡਰ ਆਫ ਦੀ ਹੈਂਡਮਨ ਨੂੰ ਯਾਦ ਨਹੀਂ ਆਉਂਦਾ ਜਿਹੜਾ ਮੁੱਢ ਤੋਂ ਕਿਸ ਫੌਮ ਨੇ ਜਿਆ ਲੇਟਸਟ ਕ੍ਰਿਮਿਨਲ ਮਾਮਲੇ ਜਿਹੜੇ ਉਹਨਾਂ ਦੇ ਉੱਤੇ ਇਹਨਾਂ ਦੇ ਉੱਪਰ ਆਖਰੀ ਮੁਕੱਦਮਾ ਜਿਹੜਾ ਹੈਗਾ ਇਸ ਲੜਕੀ ਦੇ ਉੱਪਰ 2020 ਦਾ ਮੁਕੱਦਮਾ ਹੈਗਾ ਉਹਦੇ ਵਿੱਚ ਵੀ ਆਰਮਜ਼ ਐਕਟ ਦਾ ਕੇਸ ਹੈ ਤੇ ਦੂਸਰੇ ਦੇ ਉੱਪਰ ਵੀ ਆਖਰੀ ਕੋਤਨ 2020 ਦਾ ਹੀ ਹੈ ਜਿਹਦੇ ਵਿੱਚ ਕੀ ਆਰਮਜ਼ ਐਕਟ ਵਧਣੀ ਕਰਾ ਦਾ ਪਰਚਾ ਹੈ ਇਸ ਅਸ ਇਹਨਾਂ ਦੀ ਹੰਟਰ ਦੀ ਤਸਕੀਰ ਦੇ ਮੁਕਾਬਲ ਜੌਨ ਮੋਟਰ ਵੱਲੋਂ ਹੀ ਨੋਟਾ ਪਰ ਦਿੱਤਾ ਕਿ ਕਿਤੋਂ ਆਇਆ ਸੀ ਜ਼ਰੂਰ ਜੀ ਜੌਨ ਮੋਟਰ ਦਾ ਜੀਸਾ ਇਹ ਮੱਧ ਪ੍ਰਦੇਸ਼ ਤੋਂ ਮਤਲਬ ਇਹ ਅਸਲਾ ਹੈਗਾ ਮੱਧ ਪ੍ਰਦੇਸ਼ ਤੋਂ ਆਇਆ ਹੈ ਨਾ ਸਰਕਾਰ ਨੇ ਕਿਹੜੇ ਵਪਾਰੜਾਂ ਕੋਲੋਂ ਆਦਾ ਜਿਹੜੇ ਪੁੱਛੇ ਵਪਾਰੀਆਂ ਨੇ ਕਿਹੜੋਂ ਬਰਾਮਦ ਇਹਨਾਂ ਨੂੰ ਉਸਾਰ ਦੇ ਵਾਲੇ ਕੋਲੋਂ ਵੀ ਜਰ ਪਤਾ ਲੱਗਾ ਸਾਡੇ ਵੱਲੋਂ ਪੂਰੀ ਤਫਤੀਸ਼ ਬੈਕਪੋਰਟ ਪਾਵਰ ਲਿੰਕਿੰਗ ਦੀ ਕੀਤੀ ਜਾ ਰਹੀ ਹੈ ਕਿੰਨੇ ਦਿਨ ਪਹਿਲਾਂ ਅਸਲਾ ਇਹਨਾਂ ਨੂੰ ਮਿਲਿਆ ਜੀ ਆਲਮੋਸਟ 3 ਦਿਨ ਪਹਿਲਾਂ ਇਹਨਾਂ ਦੇ ਕੋਲ ਅਸਲਾ ਆਇਆ ਹੈ ਕਿ ਕਿਤੇ ਰਸਤੇ ਤੋਂ ਇੱਕ ਤਫਤੀਸ਼ੇ ਚੱਲ ਰਹੀ ਹੈ ਮੈਂ ਇਹੀ ਕੁਸਟ ਕਰਦਾ ਤੋਂ ਜਨਮ ਤੋਂ ਪਹਿਲਾਂ ਜਿੰਨੇ ਮਾਣ ਲਏ ਅਲਮੋਸਟ ਸੂਰਸਤਾਰਾ ਮਕਦਮੇ ਦੇ ਅੰਦਰ ਜੰਮ ਬੁੱਟੇ ਇਹ ਜਿਹੜਾ ਅਸਲੀ ਦੀ ਸਪਲਾਈ ਹੈ ਇਹ ਮੋਗੇ ਹੋਈ ਹੈਗਾ ਆਊਟ ਆਫ ਡਿਸਟ੍ਰਿਕਟ ਹੋਈ ਜਾਂਦਾ ਇਹ ਤਾਂ ਕਿਸ਼ਮਾ ਹੁਣ ਤੱਕ ਦੀ ਇਹ ਪੇਸ਼ਕਸ਼ ਹੈ ਬਾਕ ਆਊਟ ਆਫ ਡਿਸਟ੍ਰਿਕਟ